ਬਾਈ ਜੀ ਸਾਰੇ ਵੀਰ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਉਮੀਦ ਸਾਰੇ ਠੀਕ ਠਾਕ ਹੋਵੋਗੇ। ਅੱਜ ਖੜਿਆਂਗੇ ਜੀ ਲਹਿਰਾ ਬੇਗਾ Bakra Mandi ਦੇ ਵਿੱਚ, ਆਪਣੇ ਕੋਲੇ ਕੁਲਦੀਪ ਬਾਈ ਆ, ਗੱਲਬਾਤ ਕਰ ਦਾਂਗੇ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਨੇ ਕੁਲਦੀਪ ਵੀਰ?
ਬਹੁਤ ਵਧੀਆ ਜੀ, ਠੀਕ ਠਾਕ।
ਠੀਕ ਹੈ ਜੀ। ਤੇ ਆਪਣੀ ਮੰਡੀ ਕਦੋਂ ਹੁੰਦੀ ਹੈਗੀ, ਕਿੱਥੇ ਹੁੰਦੀ ਹੈਗੀ, ਦੱਸੋ ਸਾਰਾ ਕੁਝ ਜੀ।
ਮੰਡੀ ਆਪਣੀ ਲਹਿਰਾ ਬੇਗਾ ਜੀ ਹਰ ਸੋਮਵਾਰ ਨੂੰ ਹੁੰਦੀ ਹੈਗੀ।
ਹਾਂਜੀ, ਹਰੇਕ ਸੋਮਵਾਰ।
ਬਠਿੰਡਾ ਬਰਨਾਲਾ ਰੋਡ 'ਤੇ ਮੰਡੀ ਲੱਗਦੀ ਹੈ, ਹਾਈਵੇ ਰੋਡ 'ਤੇ, ਵੱਡੇ ਰੋਡ।
ਠੀਕ ਹੈ, ਹਾਈਵੇ ਰੋਡ 'ਤੇ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿੰਨੇ ਸਾਲ ਹੋ ਗਏ ਆਪਣੀ ਮੰਡੀ ਲੱਗਦੇ ਨੂੰ?
ਆਪਣੇ 3 ਸਾਲ ਹੋ ਗਏ।
3 ਸਾਲ। ਠੀਕ ਹੈ ਬਾਈ ਜੀ।
ਹਾਂਜੀ।
ਪ੍ਰਬੰਧ ਕੀ ਕੀ ਨੇ?
ਪ੍ਰਬੰਧ ਵਧੀਆ ਜੀ ਸਾਰੇ, ਜਿਵੇਂ ਪ੍ਰਸ਼ਾਦਾ ਪਾਣੀ ਦਾ ਅਤੇ ਲੋੜਵੰਦ ਨੂੰ ਜਿਹੜਾ ਬੰਦਾ ਇੱਥੇ ਬਾਈ ਰਹਿ ਵੀ ਸਕਦਾ ਆਪਦਾ।
ਹਾਂਜੀ, ਠੀਕ ਆ, ਰਹਿ ਵੀ ਸਕਦਾ ਜੀ।
ਹਾਂ, ਜੇ ਕੋਈ ਕਈ ਵਾਰੀ ਲੇਟ ਫੇਟ ਹੋ ਜਾਂਦਾ ਬੰਦਾ, ਕੋਈ ਬਾਹਰਲੀ ਪਾਰਟੀ ਆਉਂਦੀ ਹੈ, ਉਹ ਆਪਣੇ ਫਾਰਮ ਦੇ ਵਿੱਚ ਰਹਿ ਸਕਦੇ।
ਠੀਕ ਹੈ ਜੀ,
ਹਾਂ, 2-4 ਦਿਨ ਰਹਿ ਕੇ ਆਪਦਾ ਵਧੀਆ ਮਾਲ ਮੂਲ ਆਸੇ ਪਾਸੇ ਤੋਂ, ਜਿਵੇਂ ਤੁੰਗ ਵਾਲੀ ਹੋਈ, ਹੋਰ ਕਿਤੋਂ ਮਾਲ ਖਰੀਦਣਾ ਹੋਵੇ ਜ਼ਿਆਦਾ, ਉਹ ਵੀ ਖਰੀਦ ਕੇ ਆਪਣੇ ਕੋਲੇ ਛੱਡ ਸਕਦਾ ਮਾਲ।
ਠੀਕ, ਉਹ ਵੀ ਆ, ਸਹੀ ਗੱਲ ਆ ਬਾਈ।
ਹਾਂਜੀ।
ਠੀਕ ਹੈ ਬਾਈ ਜੀ। ਬਰੀਡ ਆਪਣੇ ਕੋਲ ਕਿਹੜੀ ਕਿਹੜੀ ਆਉਂਦੀ ਹੈ, ਕਹੀ ਆਉਂਦੀ ਹੈ?
ਆਪਣੇ ਕੋਲੇ ਹਰ ਤਰ੍ਹਾਂ ਦੀ ਬਰੀਡ ਹੀ ਆਉਂਦੀ ਹੈਗੀ, ਬੀਟਲ ਵੀ ਆਉਂਦੀ ਹੈਗੀ, ਮੈਕਸ 'ਚ ਵੀ ਆਉਂਦੀ ਹੈਗੀ।
ਹਾਂਜੀ, ਠੀਕ ਆ।
ਹਾਂ ਜੀ।
ਠੀਕ ਹੈ ਬਾਈ ਜੀ। ਬਰਬਰੀ ਆਉਂਦੀ ਆਪਣੇ ਕੋਲ?
ਬਰਬਰੀਆਂ ਵੀ ਆਉਂਦੀਆਂ ਨੇਗੀਆਂ, ਜਿਵੇਂ ਖੱਸੀ ਬੱਕਰੇ ਹੋ ਗਏ।
ਹਾਂਜੀ, ਖੱਸੀ ਬੱਕਰੇ ਵੀ ਆਉਂਦੇ ਨਾ। ਠੀਕ ਹੈ ਬਾਈ ਜੀ।
ਹਾਂ, ਵਧੀਆ ਦੇਸੀ ਬੱਕਰੇ ਵੀ ਆਉਂਦੇ ਨੇਗੇ, ਬੀਟਲ ਵੀ ਆਉਂਦੇ।
ਠੀਕ ਹੈ ਜੀ। ਘਾਟੂ ਮਾਲ ਵੀ ਆਉਂਦਾ ਨਾ।
ਹਾਂ, ਘਾਟੂ ਮਾਲ ਵੀ ਆਉਂਦਾ ਵਧੀਆ।
ਠੀਕ ਹੈ ਬਾਈ ਜੀ। ਓਕੇ ਬਾਈ ਜੀ। ਰਾਜੂ ਬਾਈ ਹੈਗਾ ਨਾ।
ਹਾਂਜੀ।
ਹਾਂਜੀ ਰਾਜੂ ਬਾਈ ਜੀ, ਦੱਸੋ ਜੀ ਮੰਡੀ ਬਾਰੇ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੰਡੀ 'ਚ ਪਹੁੰਚੋ ਜਿੰਨੇ ਬਾਈ ਦੂਰੋਂ ਨੇੜਿਓਂ, ਧੰਨਵਾਦ ਕਰਦੇ ਆ ਸਾਰੇ।
ਹਾਂਜੀ,
ਬੇਗਾ ਲਹਿਰਾ ਮੰਡੀ ਹੈ ਜੋ ਕਿ ਆਪਣੀ ਹਰ ਸੋਮਵਾਰ ਦੀ ਤਰੀਆਂ ਭਰਦੀ ਹੈ।
ਠੀਕ ਹੈ ਜੀ।
ਹਰ ਸੋਮਵਾਰ ਮੈਂ ਬਾਈ ਵਪਾਰੀ ਵੀਰਾਂ ਨੂੰ, ਵੇਚਣ ਵਾਲਿਆਂ ਨੂੰ, ਲੈਣ ਵਾਲਿਆਂ ਨੂੰ ਇਹੀ ਅਪੀਲ ਕਰਦਾ ਵੀ ਵੱਧ ਤੋਂ ਵੱਧ ਪਹੁੰਚਿਆ ਕਰੋ, ਠੰਡ ਥੋੜ੍ਹੀ ਜਿਹੀ ਘੱਟ ਮੰਨਿਆ ਕਰੋ। ਠੰਡ ਤਾਂ ਥੋੜ੍ਹੇ ਜਿਹੇ ਦਿਨਾਂ 'ਚ ਹੀ ਲੰਘ ਜੂ, 15 ਕੁ ਦਿਨਾਂ 'ਚ ਵੀ।
ਠੀਕ ਹੈ ਜੀ। ਹਾਂ, ਇਹ ਤਾਂ ਗੱਲ ਹੈ ਜੀ।
ਉਦੋਂ ਬਾਅਦ ਮੈਂ ਉਮੀਦ ਕਰਦਾ ਵੀ ਮੰਡੀ ਧੁੱਪ ਲੱਗ ਜੂਗੀ ਲੱਗਣ, ਵੀ ਮੰਡੀ ਪੂਰੀ ਭਖ ਜੂਗੀ।
ਹਾਂਜੀ, ਸਹੀ ਗੱਲ ਹੈ ਨਾ।
ਅੱਜ ਕੁਛ ਕੱਲ੍ਹ ਕੁਛ, ਪਹਿਲਾਂ ਨਾਲੋਂ ਤਾਂ ਫਰਕ ਪੈ ਗਿਆ ਵੀ ਮੰਡੀ ਦੇ ਵਿੱਚ।
ਹਾਂਜੀ, ਰੋਡ 'ਤੇ ਮੰਡੀਆਂ ਨਾਲੇ।
ਆ ਰੋਡ ਦੇ ਉੱਤੇ ਮੰਡੀ ਆ, ਕੋਈ ਚਿੱਕੜ ਨਹੀਂ, ਚੰਬਾ ਨਹੀਂ, ਕੱਚਾ ਰਾਹ ਨਹੀਂ ਹੈਗਾ।
ਹਾਂਜੀ
ਤੇ ਟੂਲ ਟੈਕਸ ਤੋਂ ਪਿੱਛੇ ਆਪਣੇ ਰਾਮਪੁਰੇ ਫੂਲ ਤੋਂ ਅੱਗੇ ਮੇਨ ਰੋਡ ਦੇ ਉੱਤੇ ਮੰਡੀ ਹੈ, ਪਿੰਡ ਬੇਗੇ ਲਹਿਰੇ ਦੇ ਲਵੀ ਹੈ, ਅਨਾਜ ਮੰਡੀ ਦੇ ਨਾਲ।
ਹਾਂਜੀ ਹਾਂਜੀ, ਅਨਾਜ ਮੰਡੀ ਨਾਲ ਹੈ ਜੀ।
ਵੀ ਹਰਿਆਣੇ ਤੋਂ, ਰਾਜਸਥਾਨ ਤੋਂ, ਯੂਪੀ, ਐਮਪੀ, ਮਹਾਰਾਸ਼ਟਰ, ਬੰਬਾ, ਸਾਰੇ ਬਾਹਰਲੀਆਂ ਮੁਲਕ ਦੀਆਂ ਪਾਰਟੀਆਂ ਨੂੰ ਮੈਂ ਬੇਨਤੀ ਕਰਦਾ ਵੀ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ, ਤੁਹਾਡਾ ਬਾਈ ਰਾਜੂ ਵੀਰ, ਛੋਟਾ ਵੀਰ ਪਹੁੰਚਿਆ ਹੈ। ਆਪਣੇ ਦੇਵ ਦੀ ਮੰਡੀ ਹੈ ਜੋ ਕੁਲਦੀਪ ਬੇਗਾ ਲਹਿਰਾ, ਜੋ ਦੇਵ ਉਹਨਾਂ ਦਾ ਪੁੱਤਰ ਮੰਡੀ ਪਹਿਲਾਂ ਤੋਂ ਲਾਉਂਦਾ, 3-4 ਸਾਲ ਹੋ ਗਏ ਅੱਜ ਵੀ ਮੰਡੀ ਪੂਰੀ ਵਧੀਆ ਚੱਲ ਰਹੀ ਹੈ।
ਹਾਂਜੀ ਹਾਂਜੀ
ਉਰੇ ਹਰ ਤਰ੍ਹਾਂ ਦੀ ਬਰੀਡ ਮਿਲਦੀ ਹੈ।
ਹਾਂਜੀ
ਮੇਮਣਾ ਲਓ, ਬੱਕਰੀ ਲਓ, ਪਛੜੇ ਲਓ, ਬੋਕ ਲਓ, ਕਿਸੇ ਰੰਗ ਦੀ ਬੱਕਰੀ ਲਓ, ਬੀਟਲ ਬੱਕਰੀ ਹੈ, ਪਿਓਰ ਬੀਟਲ।
ਹਾਂਜੀ,
ਚੰਗੀਆਂ ਬੱਕਰੀਆਂ ਲਓ, ਚੰਗੀਆਂ ਬੱਕਰੀਆਂ ਲਓਗੇ ਤਾਂ ਲਾਭ ਉਠਾਓਗੇ, ਵੀ ਗਲਤ ਬੱਕਰੀ ਨਾ ਲਓ।
ਲਾਭ ਉਠਾਓਗੇ। ਸਹੀ,
ਗਲਤ ਬੱਕਰੀਆਂ 'ਚ ਆਪਾਂ ਕਈ ਵਾਰੀ ਫਸ ਜਾਂਦੇ ਹਾਂ। ਉਹ ਗੱਲ ਹੈ ਵੀ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਵਾਰੋ ਵਾਰ। ਵੀ ਚੰਗੀ ਬੱਕਰੀ ਆਉਂਦੀ ਹੈ ਇਸ ਮੰਡੀ ਤੇ ਬੇਗਾ ਲਹਿਰੇ। ਧੰਨਵਾਦ ਕਰਦਾ ਸਾਰੇ ਵਪਾਰੀ ਵੀਰਾਂ ਦਾ, ਵੇਚਣ ਵਾਲਿਆਂ ਦਾ, ਲੈਣ ਵਾਲਿਆਂ ਦਾ, ਵੀ ਵੱਧ ਤੋਂ ਵੱਧ ਹਰ ਸੋਮਵਾਰ ਮੰਡੀ ਪਹੁੰਚਿਆ ਕਰੋ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ। ਲਓ ਜੀ ਬਾਈ ਜੀ, ਹਰੇਕ ਸੋਮਵਾਰ ਨੂੰ ਲਹਿਰੇ ਬੇਗੇ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ ਮੰਡੀ ਦੇ ਵਿੱਚ ਆਪਣਾ ਮਾਲ ਖਰੀਦਣ ਤੇ ਵੇਚਣ ਵਾਸਤੇ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ।